ਕਾਰਵਾਈ ਦੇ ਬਾਰੇ ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ?
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਨਹੀਂ ਦੇ ਸਕਦੇ ਤੁਸੀਂ?
ਤੁਹਾਡੀ ਦੇਖ ਦੇਖ ਚ ਹੋ ਰਿਹਾ ਕੰਮ ਸਰ।
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਨਣਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ ਜੀ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your I D.
ਲਓ।
Show me your qualification. Show me your mass comm, B Com ਦੀ ਡਿਗਰੀ ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ, ਸਾਡੇ ਬੰਦਿਆਂ ਕੋਲ ਵੀ ਆ।
ਮੈਂ ਕਿਹਾ ਸਾਰਾ ਕੁਝ ਪਤਾ। ਉਹ ਮੇਰੇ ਸਵਾਮੀ ਦੀ ਸਰਕਾਰ ਕਾਲੇ ਇੰਨੇ ਇੰਨੇ ਕਾਲੇ ਤਾਂ ਆਪਾਂ ਚੱਲੇ ਹੀ ਨਹੀਂਗੇ।
ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੇ ਆਈਡੀ ਦਿਖਾਓ। ਹਾਂ, ਲਿਆਓ ਲਿਆਓ, ਦਿਖਾਓ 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 ਦਿਖਾਓ।
ਤੁਹਾਡੇ ਹੱਥ ਨਹੀਂ ਫੜਾਉਣੀ ਮੈਂ ਇਹ।
ਨਹੀਂ ਨਹੀਂ, ਦਿਖਾਓ ਮੈਨੂੰ, ਦੇਖ ਤੇ ਲੈਣ ਦਿਓ।
ਏਦਾਂ ਹੀ ਦੇਖੋ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ ਕਿੱਥੇ?
ਹਾਂ ਹਾਂ, ਬਣਾ ਲਓ, ਕੋਈ ਮੁਸ਼ਕਲ ਨਹੀਂ।
ਫੋਟੋ ਖਿੱਚੀ, ਵੀਡੀਓ ਬਣਾਓ, ਵੀਡੀਓ ਬਣਾਓ, ਆ ਫੋਟੋ ਖਿੱਚ ਆਈਡੀ ਦੀ। ਫੋਟੋਗ੍ਰਾਫਰ ਆ ਤੁਸੀਂ ਸੁਲਤਾਨ, ਲਿਆਓ ਇੱਧਰ ਦਿਓ ਮੈਨੂੰ ਫੋਟੋ ਦਿਓ।
ਕਾਹਦੇ ਵਾਸਤੇ, ਕਾਹਦੇ ਵਾਸਤੇ?
You are not authorized to take my ਬਿਆਨ ਔਰ ਐਨੀਥਿੰਗ।
ਹਾਂ ਹਾਂ,
ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are ਨਾਟ ਅ ਪੱਤਰਕਾਰ, you are not registered.
ਅੱਛਾ ਅੱਛਾ, ਕੋਈ ਨਹੀਂ, ਸਾਰਾ ਕੁਝ ਲੱਗ ਪਤਾ।
I am not authorized to give you any ਬਿਆਨ।
ਮੈਂ ਕਿਹਾ ਸਾਰਾ ਕੁਝ ਲੱਗ।
ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ।